ਲਓ ਜੀ, ਅੱਜ ਆਏ ਆ ਤਵੀਆਂ ਮੇਲੇ ਤੇ ਰੂਪੋਵਾਲ।
Tankbore 3630।
ਦੇਖੋ ਜੌਂਡੀਅਰ ਹਾਲੈਂਡ ਖੜੇ ਆ।
ਆਇਆ ਉਹਨਾਂ ਨੂੰ ਮਿਲਾਵਾਂ ਨੂੰ ਬਲੌਗਰ ਉਹਨਾਂ ਨੂੰ ਬਲੌਗਰ ਦੀ ਨੀਡ ਆ, ਉਹਨਾਂ ਦਾ ਕੋਈ ਬੰਦਾ ਨਹੀਂ ਵੀਡੀਓ ਵਾਲਾ ਹੈਗਾ।
ਹਾਂ,
ਲਓ ਜੀ, ਸੁੱਖੇ ਢਹੇ ਦੇ ਟਰੈਕਟਰ।
ਠੀਕ ਆ। ਚੱਕ ਵੀ ਇਹ ਸੁੱਖਾ ਢਾਹੇ ਦੇ ਆ ਹਨਾ।
ਇਹ ਆਹ ਸਾਲਾ, ਇਹ ਆਹ ਵਾ ਨਾ ਸਾਬੇ ਵਾਲਾ ਜਿਹੜਾ ਸਾਲਾ ਟਰਾਲੀ ਆਉਂਦਾ ਹੁੰਦਾ ਲਈ ਜਿਹੜਾ ਛਾਲਾ ਮਾਰਦਾ, ਜਿਹੜਾ ਟਰਾਲੀ ਨੂੰ ਪਾਇਆ।
ਹਾਂ, ਦੇਖ ਗੈਸਾਂ ਲਾਈਆਂ ਹੋਈਆਂ, ਸਾਰੇ ਜਗਾੜ ਵਾਲੀ ਆ ਹਨਾ।
ਆਹ ਜਗਾੜ ਵਾਲੇ ਆ, ਆਹ ਸਿੰਪਲ ਆ, ਤਿੰਨ ਸਿਲੰਡਰ ਸਿੰਪਲ ਆ, ਇਹ ਸਾਰੇ ਵੱਡੇ ਆ ਇੰਜਨ ਵਾਲੇ। ਇਹਦਾ ਯਾਰ 5-6 ਟਰੈਕਟਰ ਤਿਆਰ ਕਰੀ ਫਿਰਦਾ ਇਹ ਜੌਂਡੀਅਰ ਤਾਂ ਟਰੈਕਟਰ ਹੀ ਬਹੁਤ ਆ ਇਹਦੇ ਤਾਂ।
ਹਾਂ, ਜੌਂਡੀਅਰ ਟਰੈਕਟਰ 4-5 ਛੱਡਦਾ, 6 ਨੇ, 4 1।
4 5 6 ਨੇ ਹੋ ਗਿਣ ਲੈ, ਇੱਕ ਟਰਾਲੀ ਨੂੰ ਪਾਇਆ ਉਹ ਵੀ ਛੱਡਣਾ ਪਰੇ ਖੜਾ।
ਚੱਕੋ ਵੀ ਆਹ ਛੱਡਣਾ ਬਾਈ ਹੋਣਾ ਨੇ ਮੁਕਾਬਲੇ ਤੇ, ਤਵੀਆਂ ਮੁਕਾਬਲੇ ਤੇ। ਹੁਣ ਇਹਨੂੰ ਲਾਉਣਗੇ ਬਾਈ ਹੁਣੀ।
ਸਾਲਾ ਮਸਾਂ ਕਿਹੜਾ ਦਿੰਦਾ ਤਾਂ ਵੱਡੇ ਟਾਇਰ ਵਾਲਾ ਨੂੰ।
ਹਾਂ, ਔਖਾ।
ਇਹ ਸਿੰਪਲ ਹੈ, ਕਿਹੜਾ ਮੋਡੀਫਾਈ ਕੀਤਾ ਫਿਰ।
ਹਾਂ
ਆ ਜਾ ਓ ਬੈਕ ਆ ਜਾ।
ਬਾਈ ਹੁਣੀ ਲੱਗਿਆ ਹੁਣ ਵੇਟ ਪਾਉਣ। ਮਗਰਲੇ ਪਾਸੇ ਦੇਖੋ ਇੱਧਰ ਵੇਟ, ਤੇ ਆ ਗਈ ਪਾਣੀ ਵਾਲੀ ਟੈਂਕੀ ਇਹਦੀ।
ਉਹ ਤੀਜਾ ਨੰਬਰ ਕਿਹਦਾ ਸੀਗਾ?
ਸਾਲ ਡੇਢ ਸਾਲ ਬਾਅਦ ਬਾਈ ਹੁਣਾਂ ਨੇ ਛੱਡਣਾ ਵਾ, ਸਪੈਸ਼ਲ ਐਡੀਸ਼ਨ। ਤੇ ਇੱਧਰ ਟਰੈਕਟਰ ਹੋਰ ਆ ਗਏ ਦੇਖਣ ਵਾਲੇ। ਆਹ ਟਰਾਲੀ ਚਲਾ ਕੇ ਲੈ ਕੇ ਆਏ ਆ ਬਾਈ ਹੁਣੀ। ਆਹ ਦੁਆਬੇ ਏਰੀਏ 'ਚ ਹਾਲੈਂਡ ਹੀ ਹਾਲੈਂਡ ਆ, ਹਾਲੈਂਡ ਹੀ ਹਾਲੈਂਡ। ਇੱਕ ਅੱਧਾ 960 ਫਿਰਦਾ ਨਾ, ਹਾਂ 960, ਤੇ ਇੱਕ ਉਹ ਅਰਜਨ ਆ ਗਿਆ 605 ਤੇ 911। ਜ਼ਿਆਦੇ ਹਾਲੈਂਡ ਤੇ ਫਾਰਮ ਟਰੈਕ ਹੀ ਆ ਇੱਧਰ। ਉਹ ਆ ਗਿਆ ਇੱਕ ਹਿੰਦਰ ਵੀਰੇ ਦਾ ਟਰੈਕਟਰ ਆ ਗਿਆ ਇੱਕ, ਉਹ ਵੀ 600 655 ਨਹੀਂ ਹੈਗਾ, 605 ਆ।
ਇੰਦਰ ਨੂੰ ਇੱਕ ਹੀ ਆਇਆ ਵੀਰੇ, ਉਹ ਵੀ ਉਹ ਨੀਗਾ ਵੈਰਾਈਟੀ ਹੋਰ ਆ, ਪੰਜ ਆ।
ਬਾਈ ਉਹਨਾਂ ਨੇ ਸ਼ੋਅ ਸ਼ੂ ਕੱਸਤੀ।
ਕਿੰਨਾ weight ਹੋਊਗਾ ਇਹ?
15 ਪਲੇਟਾਂ।
ਕਿੰਨਾ weight ਹੋਊਗਾ ਇਹ?
ਇੱਕ 40 ਕਿਲੋ ਦੀ ਆ, ਲਾ ਲਾ 15 ਨੂੰ 40 ਨਾਲ।
10 ਹੋ ਗਈਆਂ 4, 10 ਹੋ ਗਈਆਂ 4 ਕੁਆਂਟਲ ਤੇ ਚੌਕਾਂ ਚੌਕੀ 16।
600 ਕਿਲੋ।
600 ਕਿਲੋ, 6 ਕੁਆਂਟਲ ਮਾਲ ਮੂਹਰੇ ਹੀ ਹੋ ਗਿਆ।
6 ਕੁਆਂਟਲ। 85 85 ਦੀਆਂ ਨੇ ਸਾਰੀਆਂ ਗਿਣ ਲਾ ਕਿੰਨੀਆਂ।
ਪਿੱਛੇ ਕਿੰਨੀਆਂ 85 ਕਿ ਪਿੱਛੇ ਕਿੰਨੀਆਂ ਪਾਤੀਆਂ?
80 80 ਦੀਆਂ ਹੋਰੇ।
80 80 ਦੀਆਂ ਓਰੀਜਨਲ weight ਆ। ਹਜੇ ਇੱਕ ਆ ਪਿਆ ਵਾ। ਇਹ ਕਿੰਨਾ ਹੋਊਗਾ ਪਿੱਛੇ weight ਇਹਦੇ?
ਹੋਣਗੀਆਂ 5-7 ਦਾ।
ਇਹ ਹੈਗੀਆਂ ਨੇ 1, 2, 3, 4, 4 ਪਲੇਟਾਂ ਨੇ ਪਿੱਛੇ 80 80 ਕਿਲੋ ਦੀਆਂ।
ਮੇਰੇ ਵਿੱਚ ਹਲੇ ਯਾਰ ਘਰ ਵੀ ਪਤਾ ਫੋਨ ਦਾ ਨਹੀਂ ਭੈਣ ਦਾ ਕੋਈ।
ਟਰੈਕਟਰ ਲਾਤੇ ਮੁੰਡਿਆਂ ਨੇ ਲਾਈਨ 'ਚ, ਦੋ ਸੁਹਾਗੇ ਤੇ ਚੱਲਦੇ ਆ ਨਾ।
ਦੋ ਵਾਲਾਂ ਤੇ।
ਪੋਲਾ ਹੀ ਵਾਲਾ ਬਣਿਆ ਦਾ ਸੁਹਾਗਾ ਫੇਰਨ ਵੀ ਵਾਲਾ ਔਖਾ ਹੋ ਜਾਂਦਾ ਹਨਾ।
ਇਹਦਾ ਘੱਟ ਪੋਲਾ, ਕਈ ਬਾਹਲੀ ਪੱਸੀ ਹੁੰਦੀ ਆ।
ਕਈਆਂ ਬਾਹਲਾ ਉਹ ਪੋਲਾ ਕੀਤਾ। ਇੱਕ ਉੱਥੇ ਸੀਗਾ, ਕਈ ਸਾਲ ਹੋ ਗਏ, ਨਾਨਕਸਰ ਕੋਲ ਸੀਗਾ, ਇੱਕ ਸਾਲ ਉਹ ਹੋਇਆ ਸੀਗਾ ਤਵੀਆਂ ਮੁਕਾਬਲਾ, ਉੱਥੇ ਬਾਹਲੀ ਪੱਸੀ ਸੀਗੀ। ਦੇਉ ਉੱਪਰ ਦੀ ਗੇੜਾ ਕਿ ਨਹੀਂ ਦਿੰਦਾ?
ਜਿਹੜਾ ਆਪਾਂ ਪਿਛਲਾ?
ਹਾਂ।
ਉਹ ਮੋਹਰੇ ਟਾਇਰ ਵੱਡੇ ਆ, ਛੋਟੇ ਗੇਅਰ 'ਚ ਚੱਲਦਾ ਬਾਹਲਾ।
ਨਹੀਂ ਬਸ ਮੋੜ ਲਿਆ ਮੈਂ ਲਾਤਾ।
ਬਾਈ ਇੰਨਾ ਹੀ ਗੇੜਾ ਦੇ ਹਟੇ।
ਹੁਣ ਪਹਿਲਾ ਕਿਹੜਾ ਛੱਡਣਾ ਇਹਨਾਂ ਨੇ?
ਪਹਿਲਾਂ ਦੇ ਉੱਤੇ ਦੀ ਦੇਣ ਵਾਲੀ ਹੋ ਗਿਆ, ਬਰੋਬਰ ਆ ਗਿਆ, ਕਿੰਨਾ ਫਰਕ ਨਾ ਨਿੰਗਿਆ ਉਰੋਂ। ਉਹ ਇੱਥੇ ਦੀ ਉੱਤੇ ਦੀ।
ਹਾਂ ਹਾਂ
ਉਹ ਸਾਲਾ ਨੇ ਰੋਕ ਲਿਆ ਫਾਰਮ ਟਰੈਕ ਉੱਥੇ।
ਹੂੰ। ਲਓ ਜੀ, ਇੱਧਰ ਆ ਗਿਆ tankbore 3630। ਸੁੱਖੇ ਬਾਈ ਦਾ ਆ ਗਿਆ ਟਰੈਕਟਰ। 11 ਸਿੰਪਲ ਹਾਲੈਂਡ ਆ ਜਾਣੀ ਕਹਿੰਦਾ ਸਿੰਪਲ ਚੱਲੂਗਾ।
ਤਿੰਨ ਸਿਲੰਡਰ ਇੰਜਨ। ਮਿੰਟ ਤੱਕ ਅੱਧਾ ਘੰਟਾ ਲੱਗ ਗਿਆ। ਚੱਲਣਾ ਮੈਨੂੰ ਲੱਗਦਾ।
4 ਵੱਜ ਗਏ, 4 ਵੱਜ ਗਏ, 4 ਵੱਜ ਗਏ ਵੀ ਹਜੇ ਤੱਕ ਕੋਈ ਟਰੈਕਟਰ ਨਹੀਂ ਛੱਡਿਆ ਹੈਗਾ। ਅਸੀਂ ਉਡੀਕੀ ਜਾਂਦੇ ਹੁਣ ਛੱਡਣਗੇ, ਹੁਣ ਛੱਡਣਗੇ। ਪੂਰਾ ਸੂਰਜ ਸਿਰ ਤੇ ਆ, ਗਰਮੀ ਪੂਰੀ ਆ।
ਜੋ ਮਰਜ਼ੀ ਕਹਿ ਲੈਣ, 4 ਵਜੇ ਸਟਾਰਟ ਹੁੰਦੇ ਆ।
4 ਵਜੇ ਸਟਾਰਟ ਹੋਣਗੇ।
ਦੋ ਤਿੰਨ ਵੀ ਆਈ ਹੁੰਦੇ ਆ। 2:30-3 ਵਜੇ ਚਲੇ ਆ, ਹੁਣ 4 ਵਜੇ ਸਟਾਰਟ ਆ। ਕੋਈ ਹੁੰਦਾ ਤਕੜਾ ਬੰਦਾ ਜਿਹੜਾ ਪਹਿਲਾਂ ਛੱਡ ਦਿੰਦਾ।
ਇਹ ਆ ਗਿਆ, ਆ ਜਾ ਵੀਰੇ, ਆ ਜਾ, ਆ ਜਾ।
ਉਹਦੇ ਕਿੰਨੀਆਂ ਸਲਾਂਸਰ ਪਿੱਛੇ ਮਾਰਦਾ ਉਹ ਜਿਹੜਾ ਰੇਸ ਦਿੰਦਾ ਨਾ।
ਆ ਗਿਆ ਵੀ ਪਹਿਲੇ ਨੰਬਰ ਵਾਲਾ, ਮਸਾਂ ਹੀ ਆਇਆ ਵਾ।
ਲਾਸਟ ਆਇਆ ਸਾਡਾ ਤਾਂ।
ਸਾਡਾ ਤਾਂ ਲਾਸਟ ਹੀ ਆ।
ਤੇ ਨੰਬਰ ਭਾਈ ਕਿਹੜਾ ਆ ਗਿਆ ਦੇਖੋ ਹੁਣ। ਧੰਨ ਧੰਨ ਰਾਜਾ ਸਾਹਿਬ ਛੱਤੀ ਦੀ।
ਹਾਂ, ਸੰਗਲ ਸੁੰਗਲ ਪਾਉਣਗੇ ਚੈੱਕ।
ਨੰਬਰ ਭਾਜੀ, ਇਹ ਰੇਡੋ ਧੰਨ ਧੰਨ ਰਾਜਾ ਸਾਹਿਬ ਛੱਤੀ ਦੀ ਆ।
ਪੱਕੀ ਚੈੱਕ ਕਰਨੀ।
ਇਹ ਜੀ ਹੈਗਾ ਪਹਿਲੇ ਨੰਬਰ ਵਾਲਾ ਢੀਂਡਸਾ ਮਾੜੀ ਦੇ ਗਏ ਫਿਰ। ਹਾਂ ਹਾਂ, ਇਹ ਨਾਲ ਹੀ ਬੇਨਤੀ ਆ, ਧੰਨ ਧੰਨ ਰਾਜਾ ਸਾਹਿਬ ਛੱਤੀ ਦੀ ਆ ਗਈ।
ਕਿੰਨਾ ਦਾ
ਚੜਾਈ ਹੁੰਦੀ ਆ। ਵਾਹ ਵੀ ਵਾਹ। ਮੈਂ ਬੇਨਤੀ ਕਰਦਾ ਬਈ, ਧੰਨ ਧੰਨ ਰਾਜਾ ਸਾਹਿਬ ਛੱਤੀ ਦੀ।
ਯਾਰ
ਇਹ ਵੀ ਆਪਣੀ ਮਿਹਨਤੀ ਕਰਾ ਲਿਓ, ਕਲੀ ਪਾ ਦਿਓ ਬਈ। ਕਲੀ ਵਾਲਾ ਮੇਰਾ ਵੀਰ, ਜਿਹਦੀ ਡਿਊਟੀ ਕਲੀ ਤੇ ਆ। ਲਓ ਜੀ, ਰੋਕੇ ਭਾਜੀ, ਲਿਆ ਲਾ ਲੈਂਦੇ ਆ। ਪਾਣੀ ਹੋਣ ਕਰਨਾ। ਠੀਕ ਆ। ਪਾਣੀ ਦਾ ਕੋਈ ਬਹਾਨਾ ਨਹੀਂ। ਧੰਨਵਾਦ ਕਰਦੇ ਆ ਬਿਜਲੀ ਮਹਿਕਮੇ ਵਾਲੇ ਸਾਡੇ ਭਰਾਵਾਂ ਦਾ।
ਹੁਣ ਛੱਡਣ ਲੱਗਿਆ ਪਹਿਲਾ ਟਰੈਕਟਰ।
ਉਹ ਰੇਤਾਂ ਦੇ ਸੋਹਣੀਏ ਸਾਡੇ ਸ਼ੌਂਕ ਆ ਬੱਲੇ। ਲਓ ਪਹਿਲਾ ਰੇਡ। ਉਹ ਦਰਸ਼ਕ ਵੀਰੋ, ਜਿੱਤੇ ਜਿੱਤੇ ਖੜੇ ਤਾੜੀਆਂ ਮਾਰ।
ਚੱਕ ਛੱਡਤਾ।
ਵਾਹ ਜੀ ਵਾਹ, ਜਾਂਦਾ ਧੂੜਾ ਪੱਟਦਾ। ਬੇਨਤੀ ਕਰਦੇ ਆ, ਵਾਧੂ ਬੰਦੇ ਗਰਾਊਂਡ ਤੋਂ ਬਾਹਰ ਹੋ ਜਾਣ। ਤੇ ਜਿਹਦੀ ਡਿਊਟੀ ਆ, ਉਹ ਰਵੇ ਗਰਾਊਂਡ 'ਚ, ਬਾਕੀ ਬਾਹਰ ਆ ਜਾਓ। ਆਓ ਦੇਖ ਲਓ, ਆ ਜਾਂਦਾ ਧੂੜਾ ਪੱਟਦਾ ਬਰਿੰਦਰ ਵਾਲੀ ਸਾਹਿਬ। ਆਓ
ਤਵੀਆਂ ਕੀ ਬਣਾਉਣੀ ਜਾਂਦੀਆਂ। ਲਾਦੀ ਤਾਂ ਹੋਣੀ ਲਾਦੀ ਉਹਦੇ ਬੰਨੇ।
ਚਲੋ ਜੀ, ਦੂਜਾ ਗੇੜਾ ਹੁਣ ਇਹ।
ਆਹ ਦੇਖੋ ਤੋਰ, ਬੜਾ ਵਧੀਆ ਤੋਰਾ ਆ ਟਰੈਕਟਰ ਦਾ। ਐਨ ਅਸਮਾਨੀ ਧੂੜਾਂ ਚਾੜੀਆਂ ਪਈਆਂ ਬਈ।
ਖਿੱਚਤਾ। ਆਉਣ ਦੇ, ਆਉਣ ਦੇ।
ਮੈਂ ਕਿਹਾ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਉਹ ਬੜੇ ਆ।
ਓਏ ਆਉਂਦਾ ਦੱਬਦਾ,
ਉਹ ਕਿਹਾ ਬਹਿ ਜਾ, ਬਹਿ ਜਾ, ਕਰਾ ਦੇ ਤੈਨੂੰ ਵੀ। ਹਾਂ, ਗੇੜਾ ਲਾ, ਗੇੜਾ ਲਾ। ਇਹ ਲੋਕਾਂ ਗੇੜਾ ਲਾ ਜਾਂਦਾ ਬਾਹਰ ਨੂੰ ਤੇਰੇ ਮਾਰ ਦੇ ਮਾਰ।
ਓਏ ਆ ਆਉਂਦਾ ਦੱਬਦਾ 3630।
ਬਾਈ ਹੋਣੀ ਲੱਗ ਗਏ ਪਾਣੀ ਭਰਨ।
ਬਿਨਾਂ ਅਨਾਉਂਸਮੈਂਟ ਕੀਤੇ ਆਪਣੇ ਨੰਬਰ ਤੇ ਟਰੈਕਟਰ ਦੀ
ਦੇਖੋ ਬਾਈ, ਬਾਈ ਹੁਣਾਂ ਦਾ ਜੌਂਡੀਅਰ।
ਟਰੈਕ ਤੇ ਆ ਜਾਓ, ਉਹਨੂੰ ਸਪੈਸ਼ਲ ਇਨਾਮ ਦਿੱਤਾ ਜਾਊਗਾ।
4, 5, 13, 14, 15, 16, 17।
ਆ ਜਾਓ ਮੇਰੇ ਵੀਰੋ। ਸੁੱਖੇ ਢਾਹਾਂ ਵਾਲੇ ਵੀਰ ਨੂੰ ਬੇਨਤੀ ਹੈ ਕਿ ਟਰੈਕਟਰ ਕਰਿਓ ਮਾੜਾ ਜਿਹਾ ਸਾਈਡ ਤੇ ਆਪਣਾ, ਸੁੱਖਾ ਢਾਹਾਂ ਵਾਲਾ ਵੀਰ।
ਲਓ ਜੀ, ਹੁਣ ਕਰਦੇ ਬਲੌਗ ਖਤਮ। ਮਿਲਦੇ ਹਾਂ ਹੋਰ ਕਿਸੇ ਵਧੀਆ ਜਿਹੇ ਬਲੌਗ ਦੇ ਵਿੱਚ।
ਭਾਈ ਕਾਰਤੂਸ।
ਓਕੇ ਜੀ।
ਤੂੰ ਵੀ ਆ ਜਾ ਯਾਰ ਫਿਰ।